Doctor Dharamvir Gandhi, Rahul Gandhi, Deepinder Dhillon, Congress party.
ਬਈ ਰੁਕ ਜਾ ਬਈ, ਵਹਾਂ ਰੋਕ ਲੈਣਾ ਕੋਈ ਆਵਾ ਯਾਰ, ਇੱਧਰ ਆਣ ਦੀ ਕਿਸੇ ਨੂੰ।
ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਹੁਣ ਉਹ ਜਰਾ ਧਿਆਨ ਨਾਲ ਸੁਣੋ। ਮੇਰੀ ਬੇਨਤੀ ਹੈ ਸ਼ਾਂਤੀ ਨਾਲ ਗੁਰਪ੍ਰੀਤ, ਗੁਰਪ੍ਰੀਤ ਕਰੋ। ਮੈਂ ਧੰਨਵਾਦੀ ਹਾਂ ਤੁਹਾਡਾ ਕਿ ਤੁਸੀਂ ਇੰਨੀ ਵੱਡੀ ਤਾਦਾਦ ਮੇਰੇ ਇੱਕ ਛੋਟੇ ਜਿਹੇ ਸੁਨੇਹੇ ਤੇ ਤੁਸੀਂ ਅੱਜ ਇੰਨੀ ਵੱਡੀ, ਮੈਂ ਸਮਝਦਾ ਇੱਕ ਮੀਟਿੰਗ ਥੋੜੀ ਦਫ਼ਤਰ ਦੀ ਕੀਤੀ ਸੀ, ਇਹ ਰੈਲੀ ਦਾ ਰੂਪ ਧਾਰ ਗਈ ਅੱਜ ਇਹ ਮੀਟਿੰਗ ਜਿਹੜੀ। ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਦਿਲੋਂ ਧੰਨਵਾਦ ਕਰਦਾ। ਤੁਹਾਡਾ ਇੱਕ ਇੱਕ ਕਦਮ ਮੇਰੇ ਸਿਰ ਮੱਥੇ ਹੈ। ਸਤਿਕਾਰਯੋਗ ਮੰਚ ਦੇ ਉੱਤੇ ਬੈਠੇ ਸਾਡੇ ਕਾਂਗਰਸ ਪਾਰਟੀ ਦੇ ਪਟਿਆਲਾ ਲੋਕ ਸਭਾ ਤੋਂ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ ਜੀ ਔਰ ਮੰਚ ਤੇ ਬੈਠੇ ਸਾਰੇ ਹੀ ਸਤਿਕਾਰਯੋਗ ਮੇਰੇ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨ, ਸਾਡੇ ਬਲਾਕ ਦੇ ਪ੍ਰਧਾਨ ਸਾਹਿਬਾਨ, ਮਹਿਲਾ ਕਾਂਗਰਸ ਦੀਆਂ ਮੇਰੀਆਂ ਭੈਣਾਂ, ਯੂਥ ਕਾਂਗਰਸ ਦੇ ਮੇਰੇ ਨੌਜਵਾਨ ਵੀਰ, ਸਾਡੇ ਬਲਾਕ ਸੰਮਤੀ ਦੇ ਸਾਰੇ ਮੈਂਬਰ, ਚੇਅਰਮੈਨ ਸਾਹਿਬ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ, ਸਾਡੇ ਪੰਚ ਸਰਪੰਚ ਔਰ ਸਾਰੇ ਹੀ ਜਿੰਨੇ ਵੀ ਅੱਜ ਇਸ ਪ੍ਰੋਗਰਾਮ ਦੇ ਵਿੱਚ ਆਏ ਨੇ, ਮੇਰੇ ਵਰਕਰ, ਮੇਰੇ ਭਰਾ, ਮੇਰਾ ਪਰਿਵਾਰ, ਮੈਂ ਤਾਂ ਕਹਿੰਦਾ ਮੈਂ ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਔਰ ਜੈ ਸ਼੍ਰੀ ਰਾਮ। ਅੱਜ ਆਪਾਂ ਰਸਮੀ ਤੌਰ ਦੇ ਉੱਤੇ ਡਾਕਟਰ ਸਾਹਿਬ ਦਾ ਜਿਹੜਾ ਦਫ਼ਤਰ ਹੈ, ਉਹਦਾ ਅੱਜ ਆਪਾਂ ਰਸਮੀ ਤੌਰ ਤੇ ਅੱਜ ਉਦਘਾਟਨ ਕਰਨ ਲੱਗੇ ਹਾਂ। ਜਿਹੜੀ ਇਹ ਲੋਕ ਸਭਾ ਦੀ ਚੋਣ ਹੈ ਮੇਰੇ ਵੀਰੋ, ਇੱਕ ਬੜੀ ਅਹਿਮ ਚੋਣ ਹੈ। ਇਹਦੇ ਚ ਅੱਜ ਦੇਸ਼ ਦਾ ਤੁਸੀਂ ਜਿਹੜਾ ਭਵਿੱਖ ਹੈ, ਤੁਹਾਡੇ ਬੱਚਿਆਂ ਦਾ ਭਵਿੱਖ ਹੈ, ਉਹਦਾ ਤੁਸੀਂ ਫੈਸਲਾ ਕਰਨਾ ਇੱਕ ਜੂਨ ਨੂੰ। ਅੱਜ ਜੋ ਦੇਸ਼ ਦੇ ਹਾਲਾਤ ਨੇ, ਉਹਦੇ ਬਾਰੇ ਮੈਂ ਸਮਝਦਾ ਕੁਝ ਗੱਲਾਂ ਜਿਹੜੀਆਂ ਨੇ ਉਹ ਦੱਸਣੀਆਂ ਜ਼ਰੂਰੀ ਹੈ। ਡਾਕਟਰ ਸਾਹਿਬ ਵੀ ਉਹਦੇ ਤੇ ਚਾਨਣਾ ਪਾਉਣਗੇ।
ਦਸ ਸਾਲ ਹੋ ਗਏ ਨਰਿੰਦਰ ਮੋਦੀ ਜੀ ਦੀ ਸਰਕਾਰ ਦੇਸ਼ ਦੇ ਵਿੱਚ ਚੱਲ ਰਹੀ ਹੈ ਔਰ ਇਹ ਦਸਾਂ ਸਾਲਾਂ ਦੇ ਵਿੱਚ ਜੋ ਅੱਜ ਸਾਡੇ ਮੁਲਕ ਦੇ, ਦੇਸ਼ ਦੇ ਹਾਲਾਤ, ਬੇਰੁਜ਼ਗਾਰੀ, ਮਹਿੰਗਾਈ, ਆਰਥਿਕ ਸਥਿਤੀ ਸਾਡੇ ਦੇਸ਼ ਦੀ ਜੋ ਬਣੀ ਹੈ ਔਰ ਜੋ ਜਾਤ ਪਾਤ ਦੀ ਰਾਜਨੀਤੀ ਹੋ ਰਹੀ ਹੈ, ਮੈਂ ਸਮਝਦਾ ਲੋਕਾਂ ਨੂੰ ਜਾਤ ਪਾਤ ਦੇ ਉੱਤੇ ਵੰਡਿਆ ਜਾ ਰਿਹਾ, ਉਹਦੇ ਦੇ ਉੱਤੇ ਵੋਟਾਂ ਮੰਗੀਆਂ ਜਾ ਰਹੀਆਂ ਨੇ। ਉਸ ਤੋਂ ਪਹਿਲਾਂ ਡਾਕਟਰ ਸਾਹਿਬ, ਡਾਕਟਰ ਮਨਮੋਹਨ ਸਿੰਘ ਜੀ ਦੀ ਸਰਕਾਰ ਰਹੀ ਦਸ ਸਾਲ ਔਰ ਉਦੋਂ ਦਾ ਰਾਜ ਵੀ ਤੁਸੀਂ ਯਾਦ ਕਰੋਗੇ ਕਿ ਅੱਜ ਵੀ ਸਾਡਾ ਜਿਹੜਾ ਦੇਸ਼ ਹੈ, ਉਹ ਯਾਦ ਕਰਦਾ ਕਿ ਡਾਕਟਰ ਮਨਮੋਹਨ ਸਿੰਘ ਦਾ ਮੁੱਖ ਪ੍ਰਧਾਨ ਮੰਤਰੀ ਕਦੇ ਦੇਸ਼ ਦੇ ਵਿੱਚ ਨਹੀਂ ਆਇਆ। ਕਿੰਨੇ ਚਾਰ ਸੌ ਰੁਪਏ ਦਾ ਸਿਲੰਡਰ ਹੁੰਦਾ ਸੀ ਜਦੋਂ ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸੀ। ਆ ਮੇਰੀਆਂ ਭੈਣਾਂ ਬੈਠੇ ਨੇ, ਹੁਣ ਦੱਸਣ ਕਿੰਨੇ ਦਾ ਸਿਲੰਡਰ। ਤੇਰਾਂ ਸੌ, ਚੌਦਾਂ ਸੌ ਰੁਪਏ ਦਾ। ਡੀਜ਼ਲ ਪੈਟਰੋਲ ਜਿਹੜਾ ਪੰਜਾਹ ਰੁਪਏ ਲੀਟਰ ਸੀ, ਅੱਜ ਇੱਕ ਸੌ ਰੁਪਏ ਤੋਂ ਟੱਪਿਆ ਹੋਇਆ। ਜਿਹੜੀ ਸਾਡੀ ਆਰਥਿਕ ਸਥਿਤੀ ਹੈ ਦੇਸ਼ ਦੀ, ਉਹਦੀਆਂ ਜਿਹੜੀਆਂ ਇਹ ਆંકੜੇ ਦੱਸਦੇ ਨੇ, ਉਹ ਸਾਰੀਆਂ ਜਿਹੜੀਆਂ ਨੇ ਉਹ ਇੱਕ ਸੱਚ ਕੀਤੀਆਂ ਹੋਈਆਂ, ਝੂਠੇ ਆંકੜੇ ਨਹੀਂ। ਆਰਥਿਕ ਸਥਿਤੀ ਸਾਡੇ ਦੇਸ਼ ਦੀ ਜਿਹੜੀ ਹਾਲਾਤ ਹੈ, ਬਹੁਤ ਮਾੜੀ ਹੈ। ਅੱਜ ਮਿਨੋਰਿਟੀਜ਼ ਨੂੰ ਜਿਹੜਾ ਵੰਡਿਆ ਜਾ ਰਿਹਾ ਹੈ, ਅੱਜ ਮਿਨੋਰਿਟੀਜ਼ ਜਿਹੜੀਆਂ ਨੇ ਉਹਨਾਂ ਨੂੰ ਦੱਬਿਆ ਜਾ ਰਿਹਾ ਹੈ ਔਰ ਇਹ ਜਿਹੜੀ ਤੁਸੀਂ ਵੋਟ ਪਾਉਣੀ ਹੈ, ਇਹ ਬਹੁਤ ਸੋਚ ਸਮਝ ਕੇ ਵੋਟ ਪਾਉਣੀ ਹੈ ਤੁਸੀਂ। ਇਹ ਇਹਦੇ ਨਾਲ ਤੁਸੀਂ ਦੇਸ਼ ਦਾ ਭਵਿੱਖ ਦਾ ਫੈਸਲਾ ਕਰਨਾ ਹੈ। ਡਾਕਟਰ ਧਰਮਵੀਰ ਗਾਂਧੀ ਜੀ ਮੇਰੇ ਪਿਤਾ ਸਮਾਨ ਨੇ।
ਪਿੱਛੇ ਯਾਰ ਪਰਾਂ ਹੋ ਜਾ ਸਾਹਮਣੇ, ਪਿੱਛੇ ਨੂੰ ਕਿਉਂ ਨਹੀਂ ਹੁੰਦੇ? ਉਹ ਮੇਰੇ ਯਾਰ।
ਡਾਕਟਰ ਧਰਮਵੀਰ ਗਾਂਧੀ ਜੀ ਮੇਰੇ ਪਿਤਾ ਸਮਾਨ ਨੇ। ਦੋ ਹਜ਼ਾਰ ਚੌਦਾਂ ਦੇ ਵਿੱਚ ਅਸੀਂ ਇੱਕ ਦੂਜੇ ਦੇ ਖਿਲਾਫ ਚੋਣ ਵੀ ਲੜੀ ਹੈ, ਪਰ ਮੈਂ ਇਹਨਾਂ ਦਾ ਸਤਿਕਾਰ ਇੱਕ ਪਿਤਾ ਦੀ ਤਰ੍ਹਾਂ ਕਰਦਾ, ਕਿਉਂਕਿ ਇਹ ਬਹੁਤ ਅੱਛੇ, ਇੱਕ ਬਹੁਤ ਸੂਝਵਾਨ, ਬੇਦਾਗ ਸ਼ਖਸੀਅਤ ਹੈ ਔਰ ਇਹ ਕੋਈ ਐਮਪੀ ਬਣਨ ਲਈ ਕਾਂਗਰਸ ਪਾਰਟੀ ਦੇ ਵਿੱਚ ਨਹੀਂ ਆਏ, ਜਿਹੜੇ ਕਿ ਲੋਕਾਂ ਨੂੰ ਭੁਲੇਖਾ ਹੋਵੇ। ਕਈ ਵਾਰੀ ਪ੍ਰੈਸ ਵਾਲੇ ਡਾਕਟਰ ਸਾਹਿਬ ਪੁੱਛਦੇ ਨੇ ਵੀ ਜੀ ਡਾਕਟਰ ਸਾਹਿਬ ਤਾਂ ਜੀ ਹੁਣ ਆਏ ਆ, ਉੱਧਰ ਸੀਗੇ। ਡਾਕਟਰ ਸਾਹਿਬ ਦੇ ਅੱਜ ਕਾਂਗਰਸ ਪਾਰਟੀ ਦੇ ਵਿੱਚ ਆਏ ਨੇ ਤਾਂ ਉਹ ਰਾਹੁਲ ਗਾਂਧੀ ਜੀ ਦੀ ਸੋਚ ਨੂੰ ਦੇਖ ਕੇ ਆਏ ਕਿ ਇੱਕੋ ਹੀ ਲੀਡਰ ਹੈ, ਇਹ ਇੰਡੀਆ ਬਲਾਕ ਹੈ ਜਿਹੜਾ ਅੱਜ ਦੇਸ਼ ਨੂੰ ਬਚਾ ਸਕਦਾ ਹੈ। ਇਹ ਉਹ ਸੋਚ ਨਾਲ ਜੁੜ ਕੇ ਆਏ ਨੇ। ਇਹ ਇਲੈਕਸ਼ਨ ਨਹੀਂ ਸੀ ਲੜਨਾ ਚਾਹੁੰਦੇ। ਇਹ ਕਹਿੰਦੇ ਸੀ ਮੈਂ ਨਹੀਂ ਇਲੈਕਸ਼ਨ ਲੜਨੀ। ਕਿਉਂ ਡਾਕਟਰ ਸਾਹਿਬ, ਮੈਂ ਗਲਤ ਕਹਿ ਰਿਹਾ? ਬਿਲਕੁਲ ਠੀਕ ਕਹਿ ਰਿਹਾ ਮੈਂ। ਇਹ ਇਲੈਕਸ਼ਨ ਨਹੀਂ ਸੀ ਲੜਨਾ ਚਾਹੁੰਦੇ, ਪਰ ਹਾਈ ਕਮਾਂਡ ਨੇ ਕਿਹਾ ਕਿ ਡਾਕਟਰ ਸਾਹਿਬ, ਤੁਹਾਡੇ ਵਰਗੇ ਸੱਚੇ ਬੰਦੇ, ਅੱਛੀ ਸੋਚ ਵਾਲੇ ਬੰਦੇ, ਸੈਕੂਲਰ ਸੋਚ ਵਾਲੇ ਬੰਦਿਆਂ ਦੀ ਅੱਜ ਕਾਂਗਰਸ ਪਾਰਟੀ ਨੂੰ ਲੋੜ ਹੈ।
ਡਾਕਟਰ ਧਰਮਵੀਰ ਗਾਂਧੀ
ਸੇਵਾ ਕਰ ਰਿਹਾ ਹੈਗਾ ਹੈ। ਤੇ ਉਸ ਤੋਂ ਹੁਣ ਤੋਂ ਨਹੀਂ, ਜਵਾਨੀ ਵੇਲੇ ਤੋਂ ਜਦੋਂ ਕਾਲਜ ਗਏ ਹੈਗੇ ਹੈ ਤਾਂ ਪਿੰਡਾਂ ਦੀਆਂ ਸੰਵੇਦਨਾਵਾਂ ਨਾਲ, ਗੁਰਬਤ, ਬਦਹਾਲੀ, ਗਰੀਬੀ ਨਾਲ ਲੈ ਕੇ ਗਏ ਆ ਕਾਲਜਾਂ 'ਚ। ਬਹੁਤ ਜਲਦੀ ਵਿਦਿਆਰਥੀ ਅੰਦੋਲਨ ਚਲੇ ਗਏ, ਪਝੱਤਰ ਐਮਰਜੈਂਸੀ ਜੇਲ੍ਹ ਹੋ ਗਈ। ਉਸ ਤੋਂ ਬਾਅਦ ਮੈਂ ਚਾਰ ਸਾਲ ਲੁਧਿਆਣੇ ਮਜ਼ਦੂਰਾਂ ਵਿੱਚ ਬਿਆਸੀ ਤੋਂ ਲੈ ਕੇ ਛਿਆਸੀ ਤੱਕ ਕੰਮ ਕੀਤਾ, ਵਿੱਚ ਰਿਹਾ, ਉੱਥੇ ਹੀ ਸੌਣਾ, ਉੱਥੇ ਹੀ ਜਾਗਣਾ, ਉੱਥੇ ਹੀ ਕੰਮ ਕਰਨਾ। ਜਦੋਂ ਆਮ ਆਦਮੀ ਪਾਰਟੀ ਦਾ ਆਇਆ, ਅੰਨਾ ਹਜ਼ਾਰੇ ਦੀ ਲਹਿਰ ਆਈ, ਤਾਂ ਮੈਨੂੰ ਵੀ ਲੱਗਿਆ ਜਿਸ ਬੰਦੇ ਅੰਦਰ ਕੋਈ ਅੱਗ ਹੁੰਦੀ ਨਾ, ਜਦੋਂ ਉਹ ਸਮਾਜ 'ਚ ਹਿਲਜੁਲ ਹੁੰਦੀ ਹੈ, ਉਹ ਜਾਗ ਪੈਂਦੀ ਹੈਗੀ ਹੈ। ਤਾਂ ਮੈਨੂੰ ਵੀ ਲੱਗਿਆ ਕਿ ਹਿੰਦੁਸਤਾਨ ਦੀ ਸਿਆਸਤ ਨਵਾਂ ਸੂਰਜ ਉੱਗ ਪਾਇਆ ਹੈਗਾ, ਠੰਡੀ ਹਵਾ ਦਾ ਬੁੱਲਾ ਆਇਆ ਹੈਗਾ, ਇੱਕ ਇਮਾਨਦਾਰ ਸਿਆਸਤ, ਇੱਕ ਸ਼ਰੀਫ ਲੋਕਾਂ ਦੀ ਸਿਆਸਤ, ਇੱਕ ਪਾਰਦਰਸ਼ੀ ਸਿਆਸਤ, ਹਾਈ ਕਮਾਂਡ ਕਲਚਰ ਨਹੀਂ ਹੋਣਾ, ਵੀਆਈਪੀ ਕਲਚਰ ਨਹੀਂ ਹੋਣਾ, ਪਾਰਟੀ ਅੰਦਰ ਜਮਹੂਰੀਅਤ ਹੋਣੀ ਹੈਗੀ ਹੈ। ਮੈਂ ਵੀ ਇਹਦੇ ਵਿੱਚ ਕੁੱਦ ਪਿਆ ਇਸ ਅੰਦੋਲਨ ਵਿੱਚ ਤੇ ਤੁਹਾਡੇ ਸਭ ਦੀ ਕਿਰਪਾ ਨਾਲ ਮੈਨੂੰ ਐਮਪੀ ਬਣਨ ਦਾ ਮੌਕਾ ਮਿਲਿਆ। ਪਰ ਮੈਨੂੰ ਛੇ ਮਹੀਨੇ 'ਚ ਪਤਾ ਲੱਗ ਗਿਆ ਕਿ ਇਹ ਆਮ ਆਦਮੀ ਪਾਰਟੀ ਫਰਾਡ ਹੈਗੀ ਹੈ, ਧੋਖਾ ਹੈਗੀ ਹੈ, ਕਹਿੰਦੇ ਕੁਛ ਹੋਰ ਹੈ ਤੇ ਕਰਦੇ ਕੁਛ ਹੋਰ ਹੈਗੀ ਹੈ। ਬਿਲਕੁਲ ਮੈਂ ਨੰਗੀ ਹੋ ਗਈ ਮੇਰੇ ਕੋਲ। ਤੇ ਮੈਂ ਜੂਨ 'ਚ ਚੁਣਿਆ ਗਿਆ ਸੀਗਾ ਤੇ ਦੋ ਫਰਵਰੀ ਨੂੰ ਅੱਠ ਮਹੀਨੇ ਬਾਅਦ ਮੈਂ ਇਹਨਾਂ ਨੂੰ ਛੱਡ ਦਿੱਤਾ। ਸਭ ਤੋਂ ਪਹਿਲਾਂ ਮੈਂ ਸੀਗਾ, ਡਾਕਟਰ ਗਾਂਧੀ ਸੀਗਾ ਤੁਹਾਡਾ, ਜਿਹਨਾਂ ਆਮ ਆਦਮੀ ਪਾਰਟੀ ਦੇ ਚਰਿੱਤਰ ਨੂੰ, ਚਾਲ ਚੱਲਣ ਨੂੰ ਸਮਝ ਕੇ ਲੱਤ ਮਾਰ ਕੇ ਬਾਹਰ ਆਇਆ। ਬਾਕੀ ਤਾਂ ਕੱਢੇ ਨੇ ਨੇ, ਚਾਹੇ ਸਾਡੇ ਖਹਿਰਾ ਸਾਹਿਬ ਹੋਣ, ਚਾਹੇ ਛੋਟੇਪੁਰ ਸਾਹਿਬ ਹੋਣ, ਚਾਹੇ ਉਹ ਡਾਕਟਰ ਦਲਜੀਤ ਸਿੰਘ ਹੋਵੇ, ਚਾਹੇ ਗੁਰਪ੍ਰੀਤ ਘੁੱਗੀ ਹੋਵੇ, ਸਾਰੇ ਕੱਢੇ ਨੇ। ਡਾਕਟਰ ਗਾਂਧੀ ਛੱਡ ਕੇ ਆਇਆ ਸੀ ਕੇਜਰੀਵਾਲ ਕਿ ਜਾ ਤੇਰੀ ਪਾਰਟੀ,
ਗਾਂਧੀ, ਡਾਕਟਰ ਗਾਂਧੀ।
ਕਿ ਜਾ ਤੇਰੀ ਪਾਰਟੀ ਮੇਰੇ ਆਦਰਸ਼ਾਂ ਦੀ ਪਾਰਟੀ ਨਹੀਂ, ਮੇਰੇ ਅਸੂਲਾਂ ਦੀ ਪਾਰਟੀ, ਜੋ ਮੈਂ ਸਮਝ ਕੇ ਆਇਆ ਸੀਗਾ। ਤੁਸੀਂ ਝੂਠੇ ਹੋ, ਫਰਾਡੂ ਹੋ, ਤੁਹਾਡੇ ਮਾਡਲ ਫਰਾਡੂ ਹੈਗੇ ਆ, ਤੁਹਾਡੇ ਜੋ ਗੱਲ ਨਹੀਂ ਜੋ ਤੁਸੀਂ ਕਹਿੰਦੇ ਹੋ। ਸੋ ਮੈਂ ਇਹਨੂੰ ਅਲਵਿਦਾ ਕਹਿ ਦਿੱਤੀ। ਉਸ ਤੋਂ ਬਾਅਦ ਲਗਾਤਾਰ ਪੰਜਾਬ ਦੇ ਮੁੱਦਿਆਂ ਤੇ ਰਾਜਨੀਤੀ ਕੀਤੀ ਹੈ। ਨਸ਼ਿਆਂ ਦੇ ਮਾਮਲੇ 'ਚ ਬਿੱਲ ਪੇਸ਼ ਕੀਤਾ ਅਫੀਮ ਭੁੱਕੀ ਵਾਲਾ, ਜਿਹੜਾ ਕਿ ਜਿਹੜੀ ਨਜਾਇਜ਼ ਤੌਰ ਤੇ ਇਹਨੂੰ ਅਪਰਾਧੀ ਬਣਾਤਾ, ਮੁਜਰਮ ਬਣਾਤਾ, ਅਫੀਮ ਭੁੱਕੀ ਵਰਤਣ ਵਾਲਿਆਂ ਨੂੰ ਜੇਲ੍ਹਾਂ ਸੁੱਟ ਦਿੱਤਾ। ਹੁਣ ਵੀ ਚੌਵੀ ਹਜ਼ਾਰ ਬੰਦਾ ਅਫੀਮ ਭੁੱਕੀ ਵਰਤਣ ਵਾਲਾ ਜੇਲ੍ਹਾਂ 'ਚ ਹੈਗਾ। ਤੇ ਮੈਂ ਅਪੀਲ ਕੀਤੀ, ਮੈਂ ਬਿੱਲ ਲੈ ਕੇ ਗਿਆ ਪਾਰਲੀਮੈਂਟ, ਢਾਈ ਸੌ ਮੈਂਬਰਾਂ ਨੂੰ ਮਨਾ ਲਿਆ ਕਿ ਆਪਾਂ ਜਿਹੜੇ ਘਾਤਕ ਨਸ਼ੇ ਹੈ, ਚਿੱਟਾ ਹੋਇਆ, ਸਮੈਕ ਹੋਈ, ਹੀਰਨ ਹੋਈ, ਗੋਲੀਆਂ ਹੈਗੀਆਂ, ਸਮੈਰੀ ਕੈਮੀਕਲ ਨਸ਼ੇ ਹੈ, ਇਹਨਾਂ ਬਾਰੇ ਬਹੁਤ ਜ਼ਿਆਦਾ ਕਰੀਏ। ਜਿਹੜੇ ਪੰਜਾਬ ਦੇ ਰਵਾਇਤੀ ਨਸ਼ੇ ਹੈ, ਪੰਜਾਬ ਹਜ਼ਾਰਾਂ ਸਾਲ ਤੋਂ ਅਫੀਮ ਭੁੱਕੀ ਵਰਤਦਾ ਹੈਗਾ, ਇਹਨਾਂ ਬਾਰੇ ਆਪਾਂ ਨਰਮੀ ਦਾ ਰੁਖ ਬਣਾਈਏ। ਇਹ ਕੋਈ ਮੁਜਰਮ ਨਹੀਂ ਹੈਗੇ, ਇਹ ਬਿਮਾਰ ਨਹੀਂ ਹੈਗੇ। ਸਾਰੇ ਮੁਲਕਾਂ ਨੇ ਕਾਨੂੰਨ ਬਦਲਤੇ, ਪੰਤਾਲੀ ਮੁਲਕਾਂ ਨੇ ਕਾਨੂੰਨ ਬਦਲਤੇ, ਪਰ ਸਾਡੇ ਮੁਲਕ ਅਜੇ ਵੀ ਇਹਨਾਂ ਨੂੰ ਮੁਜਰਮ ਬਣਾ ਬਣਾ ਕੇ ਰੱਖਿਆ ਹੋਇਆ, ਜੇਲ੍ਹਾਂ ਸੁੱਟ ਕੇ ਰੱਖਿਆ ਹੋਇਆ। ਇਹ ਮੈਂ ਬਿੱਲ ਪੇਸ਼ ਕੀਤਾ, ਸਿੱਖ ਮੈਰਿਜ ਬਿੱਲ, ਕਿ ਜੇ ਇੱਥੇ ਹਿੰਦੂ ਮੈਰਿਜ ਐਕਟ ਹੈਗਾ, ਮੁਸਲਿਮ ਪਰਸਨਲ ਲਾ ਹੈਗਾ, ਤਾਂ ਸਾਡੇ ਸਿੱਖ ਭਾਈਚਾਰੇ ਵਾਸਤੇ ਇੱਕ ਡੈਡੀਕੇਟਡ ਸਮਰਪਿਤ ਸਿੱਖ ਮੈਰਿਜ ਬਿੱਲ ਬਿੱਲ ਕਿਉਂ ਨਹੀਂ ਸਕਦਾ? ਮੈਂ ਗੁਰਤੇਜ ਸਿੰਘ ਆਈਏਐਸ ਨਾਲ ਉਹਨਾਂ ਮਿਲ ਕੇ, ਕੇਡੀਐਸ ਤੁਲਸੀ ਨਾਲ ਮਿਲ ਕੇ, ਐਸਜੀਪੀਸੀ ਨਾਲ ਮਿਲ ਕੇ ਹਿੰਦੁਸਤਾਨ ਦੀ ਪਾਰਲੀਮੈਂਟ ਪਹਿਲੀ ਵਾਰ ਸਿੱਖ ਮੈਰਿਜ ਬਿੱਲ ਮੈਂ ਪੇਸ਼ ਕੀਤਾ ਸਰ।
ਜਿਹੜਾ ਆਨੰਦ ਮੈਰਿਜ ਐਕਟ ਹੈਗਾ ਹੈ, ਜਿਹੜਾ ਆਨੰਦ ਮੈਰਿਜ ਐਕਟ ਹੈ, ਸਿਰਫ ਉਹਦੇ 'ਚ ਸੂਚੀਬੱਧ ਹੋਣ ਦੀ ਤੇ ਰਜਿਸਟ੍ਰੇਸ਼ਨ ਦੀ ਸੁਵਿਧਾ ਹੈਗੀ ਹੈ। ਅਦਰਵਾਇਜ਼ ਇਹਨਾਂ ਨੇ ਸਿੱਖਾਂ ਨੂੰ, ਜੈਨੀਆਂ ਨੂੰ, ਬੋਧੀਆਂ ਨੂੰ ਹਿੰਦੂ ਮੈਰਿਜ ਐਕਟ ਦੇ ਕਲੱਬ ਕੀਤਾ ਹੋਇਆ, ਹਿੰਦੂ ਮੈਰਿਜ ਹਿੰਦੂ ਹਿੰਦੂ ਬਿੱਲ ਦੇ ਨਾਲ। ਸੋ ਉਹ ਆਵਾਜ਼ ਚੁਕਾਉਣਾ ਤੁਹਾਡਾ ਡਾਕਟਰ ਗਾਂਧੀ ਸੀ। ਨੌ ਬਿੱਲ ਪੇਸ਼ ਕੀਤੇ ਹੈਗੇ ਆ। ਰਾਜਪਾਲਾਂ ਤੋਂ ਕਿਹਾ ਕਿ ਜੇ ਸੋਲਾਂ ਲੱਖ ਕਰੋੜ ਇੱਕ ਅਡਾਨੀ ਪਰਿਵਾਰ ਦਾ ਮਾਫ ਹੋ ਸਕਦਾ ਤਾਂ ਕਿਸਾਨਾਂ ਦਾ ਅੱਠ ਲੱਖ ਕਰੋੜ ਦਾ ਕਰਜ਼ਾ ਕਿਉਂ ਨਹੀਂ ਮਾਫ ਸਕਦਾ, ਜਿਸ ਸੈਂਕੜੇ ਹਜ਼ਾਰਾਂ ਮਤਲਬ ਕਰੋੜ ਦੇ ਸੈਂਕ ਮਤਲਬ ਸੱਤਰ ਅੱਸੀ ਕਰੋੜ ਕਿਸਾਨ ਆਉਂਦੇ ਹੈਗੇ।
ਕਾਂਗਰਸ ਪਾਰਟੀ ਜਿੰਦਾਬਾਦ, ਰਾਹੁਲ ਗਾਂਧੀ ਜਿੰਦਾਬਾਦ, ਕਾਂਗਰਸ ਪਾਰਟੀ।
ਸੋ ਸੋ ਮੈਂ ਇਸ ਉਮਰ ਦੇ ਇਸ ਪੜਾਅ ਤੇ ਮੈਂ ਫੈਸਲਾ ਕੀਤਾ ਕਿ ਗਾਂਧੀ, ਤੂੰ ਜਿਸ ਸਿਆਸੀ ਫਿਜ਼ਾ 'ਚ ਜੰਮਿਆ ਸੀਗਾ, ਜਿਸ ਸਮਾਜਿਕ ਫਿਜ਼ਾ 'ਚ ਤੂੰ ਜਵਾਨ ਹੋਇਆ, ਜਿਸ ਆਰਥਿਕ ਫਿਜ਼ਾ 'ਚ ਤੈਨੂੰ ਤੈਨੂੰ ਤਰੱਕੀ ਕਰਨ ਦੇ ਮੌਕੇ ਮਿਲੇ ਹੈਗੇ ਹੈ, ਤਾਂ ਮੈਂ ਚਾਹੁੰਦਾ ਹੈਗਾ ਕਿ ਮੈਂ ਉਸੇ ਫਿਜ਼ਾ 'ਚ ਮਰਾਂ, ਸਿਆਸੀ, ਆਰਥਿਕ ਤੇ ਜਿਹੜੀ ਸਮਾਜਿਕ ਫਿਜ਼ਾ ਹੈਗੀ ਹੈ। ਮੈਂ ਘੁਟਨ 'ਚ ਨਹੀਂ ਮਰਨਾ ਚਾਹੁੰਦਾ। ਮੈਂ ਸਿਆਸੀ ਘੁਟਨ, ਸਮਾਜਿਕ ਘੁਟਨ ਤੇ ਆਰਥਿਕ ਘੁਟਨ 'ਚ ਨਹੀਂ ਮਰਨਾ ਚਾਹੁੰਦਾ। ਟਾਈਮ ਆਊਗਾ ਜਦੋਂ ਬੱਚੇ, ਸਾਡੀਆਂ ਆਉਣ ਵਾਲੀ ਪੀੜ੍ਹੀਆਂ ਪੁੱਛਣਗੀਆਂ ਕਿ ਡਾਕਟਰ ਗਾਂਧੀ ਜਾਂ ਢਿੱਲੋਂ ਸਾਹਿਬ, ਜਦੋਂ ਮੁਲਕ ਵੇਚਿਆ ਜਾ ਰਿਹਾ ਸੀ, ਵੰਡਿਆ ਜਾ ਰਿਹਾ ਸੀ, ਲੁੱਟਿਆ ਜਾ ਰਿਹਾ ਸੀ, ਕੁੱਟਿਆ ਜਾ ਰਿਹਾ ਸੀ, ਤੁਸੀਂ ਕਿੱਥੇ ਖੜੇ ਸੀ? ਤਾਂ ਮੈਂ ਕਹਿਣ ਜੋਗਾ ਹੋਊਂਗਾ ਕਿ ਮੈਂ ਇਤਿਹਾਸ ਦੇ ਸਹੀ ਪਾਸੇ ਖੜਾ ਸੀ, ਮੈਂ ਕਾਂਗਰਸ ਨਾਲ ਖੜਾ ਸੀ, ਜਿਹੜੀ ਕਾਂਗਰਸ ਦੇਸ਼ ਨੂੰ ਬਚਾਉਣ ਵਾਸਤੇ ਅੱਗੇ ਆਈ ਹੈ।
ਡਾਕਟਰ ਗਾਂਧੀ।
ਸੋ ਇਸ ਕਰਕੇ ਮੈਂ ਕਾਂਗਰਸ 'ਚ ਆਇਆ ਹੈਗਾ। ਮੈਨੂੰ ਕੁਝ ਨਹੀਂ ਚਾਹੀਦਾ, ਮੈਂ ਜ਼ਿੰਦਗੀ ਤੋਂ ਸਰਸ਼ਾਰ ਹੈ। ਜਿਹਨਾਂ ਤੁਹਾਡੇ ਵਿੱਚੋਂ ਕੋਈ ਮੇਰੇ ਕੋਲ ਜਾਂਦੇ ਹੋਣਗੇ ਕਿ ਦੇਖੋਗੇ ਡੇਢ ਸੌ ਮਰੀਜ਼ ਨਾਲ ਡੇਢ ਸੌ ਲਿਆਉਣ ਵਾਲਾ, ਮੇਰਾ ਤਿੰਨ ਸੌ ਬੰਦਾ ਰੋਜ਼ ਵਾਹ ਪੈਂਦਾ ਹੈ। ਹੁਣ ਤੋਂ ਨਹੀਂ, ਪੰਜਾਹ ਸਾਲ ਤੋਂ ਪੈਂਦਾ ਹੈ। ਇਹ ਆਪਣਾ ਇਸ ਇਲਾਕੇ ਦਾ ਜ਼ਿਕਰ ਕੀਤਾ ਕਿ ਡਾਕਟਰੀ ਵਾਸਤੇ। ਹਾਂਜੀ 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 ਰਾਈਟ।
ਦੋ ਹਜ਼ਾਰ ਬਾਰਾਂ ਤੋਂ ਚੱਲ ਰਹੇ ਹਾਂ।
ਸੋ ਇਸ ਤਰ੍ਹਾਂ ਮੇਰੇ ਕੋਲ ਮੈਨੂੰ ਕੁਝ ਨਹੀਂ ਚਾਹੀਦਾ ਕਾਂਗਰਸ ਕੋਲੋਂ, ਸੱਚੀ ਨਹੀਂ ਚਾਹੀਦਾ। ਮੈਨੂੰ ਕਾਂਗਰਸ ਚਾਹੀਦੀ ਸੀ, ਮੈਂ ਕਾਂਗਰਸ ਚਲਾ ਗਿਆ ਹੈਗਾ। ਔਰ ਮੈਂ ਜਦੋਂ ਜੁਆਇਨ ਕੀਤੀ, ਉਦੋਂ ਮੈਂ ਕਿਹਾ ਕਿ ਕਾਂਗਰਸ ਨੂੰ ਮੇਰੀ ਲੋੜ ਨਹੀਂ, ਮੈਨੂੰ ਕਾਂਗਰਸ ਦੀ ਲੋੜ ਹੈ, ਤਾਂ ਕਿ ਮੈਂ ਸ਼ਹੀਦਾਂ ਦੇ ਸੁਪਨਿਆਂ ਦਾ ਭਾਰਤ, ਜ਼ਹਿਰੀਲਾ ਭਾਰਤ ਜਿਹੜਾ ਬਣਾਇਆ ਬੈਠਾ ਹੈਗਾ, ਲੁਟੇਰਾ ਭਾਰਤ, ਸਰਮਾਏਦਾਰ ਭਾਰਤ ਬਦਲ ਕੇ ਇੱਕ ਸੋਹਣਾ ਸੁਨੱਖਾ ਜੀਉਣ ਜੋਗਾ ਭਾਰਤ, ਸੋਹਣਾ ਸੁਨੱਖਾ ਜੀਉਣ ਜੋਗਾ ਹਿੰਦੁਸਤਾਨ ਬਣਾ ਸਕਾਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ।